ਸਾਡੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਤੋਂ ਹੋ ਰਹੀ ਹੈ ਤੇ ਸਾਡੀ ਸਰਕਾਰ ਦੀ ਸ਼ੁਰੂਆਤ ਵੀ ਇਸੀ ਧਰਤੀ ਤੋਂ ਹੋਈ ਸੀ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਜਰਨੈਲ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਲੰਗਰੋਏ ਦੀ ਪੰਚਾਇਤ ਨਾਲ ਮਿਲ ਕੇ, ਪਿੰਡ ਵਾਸੀਆਂ ਨਾਲ ਮਿਲ ਕੇ ਇੱਥੋਂ ਦੀ ਅੱਜ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਪੰਜਾਬ ਦੇ ਹਰ ਇੱਕ 13,000 ਪਿੰਡਾਂ ਤੱਕ ਜਾਊਗੀ। ਅੱਜ ਸਾਡੇ ਦੋਨੋਂ ਲੀਡਰ ਸਾਹਿਬਾਨ ਇੱਥੇ ਪਹੁੰਚੇ ਤੇ ਸਾਰੇ ਪਿੰਡ ਦੇ ਵਾਸੀਆਂ ਨਾਲ ਗੱਲ ਕੀਤੀ, ਓਪਨ ਸਟੇਜ ਤੋਂ ਉਹਨਾਂ ਨੂੰ ਮਾਈਕ ਦਿੱਤਾ ਤੇ ਉਹਨਾਂ ਤੋਂ ਫੀਡਬੈਕ ਲਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਤਹੱਈਆ ਕੀਤਾ ਗਿਆ ਕਿ ਪੰਜਾਬ 'ਚੋਂ ਆਪਾਂ ਨਸ਼ਾ ਜੜੋਂ ਖਤਮ ਕਰਨਾ ਹੈ, ਯੁੱਧ ਨਸ਼ੇ ਵਿਰੁੱਧ, ਉਹਦਾ ਕੀ ਫੀਡਬੈਕ ਹੈ। ਤੇ ਤੁਸੀਂ ਸਭ ਵੀ ਉੱਥੇ ਮੌਜੂਦ ਸੀ। ਅੱਜ ਪੂਰੇ ਪੰਜਾਬ ਨੇ ਤੇ ਪੰਜਾਬੀ ਜਿੱਥੇ ਜਿੱਥੇ ਵਸਦੇ ਆ, ਉਹਨੇ ਲਾਈਵ ਸੁਣਿਆ ਕਿ ਕਿਵੇਂ ਪਿੰਡ ਲੰਗੜੋਆ, ਜੋ ਪਹਿਲਾਂ ਬਦਨਾਮ ਸੀ ਨਸ਼ੇ ਕਰਕੇ, ਉਹ ਆਪ ਦੱਸਦੇ ਸੀ ਕਿ ਇੱਥੇ ਰਿਸ਼ਤੇ ਨਹੀਂ ਹੁੰਦੇ ਸੀ। ਜੇ ਅਗਰ ਕਦੀ ਵੀ ਕਿਤੇ ਵੀ ਪੰਜਾਬ 'ਚ ਟਰੈਵਲ ਕਰਦੇ ਹੋਏ ਸਾਨੂੰ ਉਹਨਾਂ ਨੂੰ ਕਿਤੇ ਰੋਕ ਲੈਂਦੀ ਸੀ ਪੁਲਿਸ, ਉਹ ਇਹ ਨਹੀਂ ਦੱਸ ਸਕਦੇ ਸੀ ਅਸੀਂ ਲੰਗੜੋਏ ਪਿੰਡ ਤੋਂ ਆ, ਕਿ ਉਹਨੂੰ ਲੱਗਦਾ ਸੀ ਕਿ ਇਸ ਪਿੰਡ ਦਾ ਹਰ ਸ਼ਖਸ ਜਿਹੜਾ ਹੈ ਉਹ ਨਸ਼ਾ ਕਰਦਾ ਹੋਊਗਾ ਜਾਂ ਨਸ਼ੇ ਦਾ ਤਸਕਰ ਹੋਊਗਾ। ਅੱਜ ਇਹ ਪਿੰਡ ਟੋਟਲੀ ਕਲੀਨ ਸਾਫ਼ ਹੋ ਚੁੱਕਿਆ। ਬਜ਼ੁਰਗਾਂ, ਬੱਚਿਆਂ, ਸਰਪੰਚ, ਸਾਬਕਾ ਰਿਟਾਇਰਡ EMPLOYEES, ਸਾਡੀ ਬੱਚੀਆਂ, ਬੱਚੇ, ਸਭ ਨੇ ਇਸ ਗੱਲ ਦੀ ਹਾਮੀ ਭਰੀ ਹੈ। ਉਹਨਾਂ ਨੇ ਦੱਸਿਆ ਕਿਵੇਂ ਪੁਲਿਸ ਤੇ ਪ੍ਰਸ਼ਾਸਨ ਨੇ ਪਿਛਲੇ ਮਹੀਨਿਆਂ ਦੇ ਵਿੱਚੋਂ ਇੱਥੋਂ ਨਸ਼ਾ ਤਸਕਰਾਂ ਨੂੰ ਸਾਫ਼ ਕਰ ਦਿੱਤਾ। ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਸੀਗੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਏ ਹੈ, ਉਹਨਾਂ ਨੂੰ ਸਪੋਰਟਸ ਲੈ ਕੇ ਆਏ ਹੈ। ਠੀਕ ਇਸੀ ਤਰ੍ਹਾਂ ਪਿੰਡ ਲੰਗਰੋਏ ਨੂੰ ਇੱਕ ਮਿਸਾਲ ਮੰਨਦੇ ਹੋਏ ਅੱਜ ਸਾਰਾ ਆਮ ਆਦਮੀ ਪਾਰਟੀ, ਸਾਡੇ ਸਰਕਾਰ ਦੇ ਹਰ ਇੱਕ ਵਿਧਾਇਕ, ਸਾਡੇ ਹਰ ਇੱਕ ਮਾਨਯੋਗ ਮੇਰੇ ਮਿਨਿਸਟਰ ਕਲੀਗਸ, ਸਾਡੇ ਮਾਨਯੋਗ ਐਮਪੀ ਸਾਹਿਬਾਨ, ਸਾਡਾ ਸਾਰਾ ਸਰਕਾਰ ਦਾ ਹਰ ਇੱਕ ਸ਼ਖਸ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ, ਸਿਪਾਹੀ ਹੁਣ ਅਗਲੇ ਕਈ ਹਫ਼ਤਿਆਂ ਤੱਕ ਪੰਜਾਬ ਦੇ ਇੱਕ ਇੱਕ ਪਿੰਡ 'ਚ ਜਾਊਗਾ। ਮਕਸਦ ਇਹ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੋਊਗੀ। ਅੱਜ ਤੋਂ ਜਿਹੜੀ ਇਹ ਨਸ਼ਾ ਮੁਕਤੀ ਯਾਤਰਾ ਹੋ ਰਹੀ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੈ, ਇਹ ਇੱਕ ਸਮਾਜਿਕ ਯਾਤਰਾ ਹੈ। ਪੰਜਾਬ ਦੀ ਸਭ ਤੋਂ ਵੱਡੀ ਇਤਿਹਾਸਿਕ ਯਾਤਰਾ ਹੈ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ। ਤੇ ਮੈਂ ਅਪੀਲ ਕਰਦਾ ਸਰਕਾਰ ਦੇ ਵੱਲੋਂ ਹਰ ਇੱਕ ਪਿੰਡ ਵਾਸੀਆਂ ਨੂੰ, ਹਰ ਇੱਕ ਪਿੰਡ ਦੀ ਪੰਚਾਇਤ ਨੂੰ, ਯੂਥ ਕਲੱਬਾਂ ਨੂੰ, ਸਾਡੇ ਰਿਟਾਇਰਡ EMPLOYEES ਨੂੰ ਕਿ ਆਓ ਆਪਾਂ ਇਸ ਮੁਹਿੰਮ 'ਚ ਹਿੱਸਾ ਬਣੀਏ। ਸਾਡਾ ਪਿੰਡ, ਜਦੋਂ ਅਸੀਂ ਪਿੰਡ ਨੂੰ ਨਸ਼ੇ ਦੇ ਖਿਲਾਫ ਇੱਕ ਕਿਲ੍ਹਾ ਬਣਾ ਦਿੱਤਾ, ਜਦੋਂ ਇੱਕ ਇੱਕ ਪਿੰਡ ਲੰਗੜੋਏ ਵਾਂਗੂ ਸਾਫ਼ ਹੋ ਗਿਆ, ਤਾਂ ਪੰਜਾਬ ਦੇ ਵਿੱਚੋਂ ਨਸ਼ਾ ਆਪਣੇ ਆਪ ਸਾਫ਼ ਹੋ ਜਾਊਗਾ। ਤਾਂ ਮੈਂ ਅਪੀਲ ਕਰਦਾ, ਇਸ ਤੋਂ ਬਾਅਦ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਹੁਣ ਜਲੰਧਰ ਜਾ ਰਹੇ ਨੇ ਤੇ ਅੱਜ ਹਰ ਇੱਕ ਵਿਧਾਇਕ, ਹਰ ਇੱਕ ਮੰਤਰੀ ਸਾਹਿਬਾਨ, ਹਰ ਇੱਕ ਐਮਪੀ ਸਾਹਿਬਾਨ ਪੰਜਾਬ ਦੇ ਪਿੰਡਾਂ 'ਚ ਜਾ ਰਹੇ ਤੇ ਜਿਹੜੀ ਯਾਤਰਾ ਲਗਾਤਾਰ ਚੱਲੂਗੀ। ਅਪੀਲ ਹੈ ਪਿੰਡ ਵਾਸੀਆਂ ਨੂੰ ਵੱਧ ਤੋਂ ਵੱਧ ਸਾਥ ਦੇਣ ਦਾ ਤੇ ਹਰ ਪਿੰਡ ਵਿੱਚ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਅੱਜ ਇੱਥੇ ਸਹੁੰ ਚੁਕਾਈ ਗਈ, ਹਰ ਇੱਕ ਪਿੰਡ ਦੇ ਵਿੱਚ ਇਹ ਯਾਤਰਾ ਕੱਢ ਕੇ ਸਹੁੰ ਚੁਕਾਈ ਜਾਊਗੀ ਕਿ ਅਸੀਂ ਪਿੰਡ ਵਾਸੀ ਇਕੱਠੇ ਹੋ ਕੇ ਪਹਿਲਾਂ ਤਾਂ ਅਸੀਂ ਆਪ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਾ ਨਹੀਂ ਕਰਾਂਗੇ, ਦੂਜਾ ਅਸੀਂ ਪਿੰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗੇ, ਤੀਜਾ ਜੇ ਕੋਈ ਪਿੰਡ ਦੇ ਵਿੱਚ ਨਸ਼ਾ ਕਰਦਾ ਹੈ ਉਸ ਨੂੰ ਅਸੀਂ ਸਮਝਾ ਕੇ ਅਸੀਂ ਉਸ ਨੂੰ ਨਸ਼ਾ ਮੁਕਤੀ ਕੇਂਦਰ 'ਚ ਦਾਖਲ ਕਰਾਵਾਂਗੇ, ਚੌਥਾ ਜੇ ਅਗਰ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਨਾ ਖੁਦ ਉਸ ਦੀ ਜ਼ਮਾਨਤ ਦੇਵਾਂਗੇ, ਨਾ ਪਿੰਡ ਵਿੱਚੋਂ ਕਿਸੇ ਨੂੰ ਦੇਣ ਦੇਵਾਂਗੇ। ਇੱਕ ਬਹੁਤ ਵੱਡਾ ਜਨ ਅੰਦੋਲਨ ਹੈ ਤੇ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਤੇ ਆਪ ਸਭ ਨੂੰ ਵੀ ਅਪੀਲ ਕਰਦਾ, ਇਹ ਪੰਜਾਬ ਦੀ ਸਾਂਝੀ ਲੜਾਈ ਹੈ, ਹਰ ਇੱਕ ਪੰਜਾਬੀ ਦੀ ਲੜਾਈ ਹੈ, ਇਹ ਕੋਈ ਰਾਜਨੀਤਿਕ ਲੜਾਈ ਨਹੀਂ। ਮੈਂ ਤਾਂ ਆਪਣੇ ਇਲਾਕੇ 'ਚ ਵੀ ਜਿਹੜੇ ਸਾਡੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਆਗੂ ਹੈ ਉਹਨਾਂ ਨੂੰ ਵੀ ਸੱਦਾ ਦਿੱਤਾ ਤੇ ਆਓ, ਇਹ ਸਾਰੀ ਪਾਰਟੀਆਂ ਨੂੰ, ਹਰ ਇੱਕ ਰਾਜਨੀਤਿਕ ਦਲ ਦਾ ਫਰਜ਼ ਬਣਦਾ, ਇਹ ਪੰਜਾਬ ਦੀ ਲੜਾਈ ਹੈ ਕਿ ਆਪੋ ਇਸ ਆਣ ਇਸ ਯਾਤਰਾ ਦੇ ਵਿੱਚ ਪਿੰਡਾਂ 'ਚ ਆ ਕੇ ਸ਼ਾਮਲ ਹੋਣ ਤੇ ਆਪਣੇ ਆਪਣੇ ਪਿੰਡ ਨੂੰ ਜਿਹੜਾ ਹੈ ਸਾਫ਼ ਕਰਨ। ਬਹੁਤ ਬਹੁਤ ਧੰਨਵਾਦ।
ਬੈਂਸ ਸਾਹਿਬ, ਇੱਕ ਅੰਮ੍ਰਿਤਸਰ ਤੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ।
ਸਾਡੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਤੋਂ ਹੋ ਰਹੀ ਹੈ ਤੇ ਸਾਡੀ ਸਰਕਾਰ ਦੀ ਸ਼ੁਰੂਆਤ ਵੀ ਇਸੀ ਧਰਤੀ ਤੋਂ ਹੋਈ ਸੀ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਜਰਨੈਲ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਲੰਗਰੋਏ ਦੀ ਪੰਚਾਇਤ ਨਾਲ ਮਿਲ ਕੇ, ਪਿੰਡ ਵਾਸੀਆਂ ਨਾਲ ਮਿਲ ਕੇ ਇੱਥੋਂ ਦੀ ਅੱਜ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਪੰਜਾਬ ਦੇ ਹਰ ਇੱਕ 13,000 ਪਿੰਡਾਂ ਤੱਕ ਜਾਊਗੀ। ਅੱਜ ਸਾਡੇ ਦੋਨੋਂ ਲੀਡਰ ਸਾਹਿਬਾਨ ਇੱਥੇ ਪਹੁੰਚੇ ਤੇ ਸਾਰੇ ਪਿੰਡ ਦੇ ਵਾਸੀਆਂ ਨਾਲ ਗੱਲ ਕੀਤੀ, ਓਪਨ ਸਟੇਜ ਤੋਂ ਉਹਨਾਂ ਨੂੰ ਮਾਈਕ ਦਿੱਤਾ ਤੇ ਉਹਨਾਂ ਤੋਂ ਫੀਡਬੈਕ ਲਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਤਹੱਈਆ ਕੀਤਾ ਗਿਆ ਕਿ ਪੰਜਾਬ 'ਚੋਂ ਆਪਾਂ ਨਸ਼ਾ ਜੜ੍ਹੋਂ ਖਤਮ ਕਰਨਾ ਹੈ, ਯੁੱਧ ਨਸ਼ੇ ਵਿਰੁੱਧ, ਉਹਦਾ ਕੀ ਫੀਡਬੈਕ ਹੈ। ਤੇ ਤੁਸੀਂ ਸਭ ਵੀ ਉੱਥੇ ਮੌਜੂਦ ਸੀ। ਅੱਜ ਪੂਰੇ ਪੰਜਾਬ ਨੇ ਤੇ ਪੰਜਾਬੀ ਜਿੱਥੇ ਜਿੱਥੇ ਵਸਦੇ ਆ ਉਹਨੇ ਲਾਈਵ ਸੁਣਿਆ ਕਿ ਕਿਵੇਂ ਪਿੰਡ ਲੰਗਰੋਆ ਜੋ ਪਹਿਲਾਂ ਬਦਨਾਮ ਸੀ ਨਸ਼ੇ ਕਰਕੇ, ਉਹ ਆਪ ਦੱਸਦੇ ਸੀ ਕਿ ਇੱਥੇ ਰਿਸ਼ਤੇ ਨਹੀਂ ਹੁੰਦੇ ਸੀ, ਜੇ ਅਗਰ ਕਦੀ ਵੀ ਕਿਤੇ ਵੀ ਪੰਜਾਬ 'ਚ ਟਰੈਵਲ ਕਰਦੇ ਹੋਏ ਸਾਨੂੰ ਉਹਨਾਂ ਨੂੰ ਕਿਤੇ ਰੋਕ ਲੈਂਦੀ ਸੀ ਪੁਲਿਸ, ਉਹ ਇਹ ਨਹੀਂ ਦੱਸ ਸਕਦੇ ਸੀ ਅਸੀਂ ਲੰਗੜੋਏ ਪਿੰਡ ਤੋਂ ਆ, ਕਿ ਉਹਨਾਂ ਨੂੰ ਲੱਗਦਾ ਸੀ ਕਿ ਇਸ ਪਿੰਡ ਦਾ ਹਰ ਸ਼ਖਸ ਜਿਹੜਾ ਹੈ ਉਹ ਨਸ਼ਾ ਕਰਦਾ ਹੋਊਗਾ ਜਾਂ ਨਸ਼ੇ ਦਾ ਤਸਕਰ ਹੋਊਗਾ। ਅੱਜ ਇਹ ਪਿੰਡ ਟੋਟਲੀ ਕਲੀਨ ਸਾਫ਼ ਹੋ ਚੁੱਕਿਆ। ਬਜ਼ੁਰਗਾਂ, ਬੱਚਿਆਂ, ਸਰਪੰਚ, ਸਾਬਕਾ ਰਿਟਾਇਰਡ EMPLOYEES, ਸਾਡੀ ਬੱਚੀਆਂ, ਬੱਚੇ ਸਭ ਨੇ ਇਸ ਗੱਲ ਦੀ ਹਾਮੀ ਭਰੀ ਹੈ। ਉਹਨਾਂ ਨੇ ਦੱਸਿਆ ਕਿਵੇਂ ਪੁਲਿਸ ਤੇ ਪ੍ਰਸ਼ਾਸਨ ਨੇ ਪਿਛਲੇ ਮਹੀਨਿਆਂ ਦੇ ਵਿੱਚੋਂ ਇੱਥੋਂ ਨਸ਼ਾ ਤਸਕਰਾਂ ਨੂੰ ਸਾਫ਼ ਕਰ ਦਿੱਤਾ। ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਸੀਗੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਏ ਹੈ, ਉਹਨਾਂ ਨੂੰ ਸਪੋਰਟਸ 'ਚ ਲੈ ਕੇ ਆਏ ਹੈ। ਠੀਕ ਇਸੀ ਇਸੇ ਤਰ੍ਹਾਂ ਪਿੰਡ ਲੰਗੜੋਏ ਨੂੰ ਇੱਕ ਮਿਸਾਲ ਮੰਨਦੇ ਹੋਏ ਅੱਜ ਸਾਰਾ ਆਮ ਆਦਮੀ ਪਾਰਟੀ, ਸਾਡੇ ਸਰਕਾਰ ਦੇ ਹਰ ਇੱਕ ਵਿਧਾਇਕ, ਸਾਡੇ ਹਰ ਇੱਕ ਮਾਨਯੋਗ ਮੇਰੇ ਮਿਨਿਸਟਰ ਕਲੀਗਸ, ਸਾਡੇ ਮਾਨਯੋਗ ਐਮਪੀ ਸਾਹਿਬਾਨ, ਸਾਡਾ ਸਾਰਾ ਸਰਕਾਰ ਦਾ ਹਰ ਇੱਕ ਸ਼ਖਸ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ, ਸਿਪਾਹੀ ਹੁਣ ਅਗਲੇ ਕਈ ਹਫ਼ਤਿਆਂ ਤੱਕ ਪੰਜਾਬ ਦੇ ਇੱਕ ਇੱਕ ਪਿੰਡ 'ਚ ਜਾਊਗਾ। ਮਕਸਦ ਇਹ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੋਊਗੀ। ਅੱਜ ਤੋਂ ਜਿਹੜੀ ਇਹ ਨਸ਼ਾ ਮੁਕਤੀ ਯਾਤਰਾ ਹੋ ਰਹੀ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੈ, ਇਹ ਇੱਕ ਸਮਾਜਿਕ ਯਾਤਰਾ ਹੈ। ਪੰਜਾਬ ਦੀ ਸਭ ਤੋਂ ਵੱਡੀ ਇਤਿਹਾਸਿਕ ਯਾਤਰਾ ਹੈ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ। ਤੇ ਮੈਂ ਅਪੀਲ ਕਰਦਾ ਸਰਕਾਰ ਦੇ ਵੱਲੋਂ ਹਰ ਇੱਕ ਪਿੰਡ ਵਾਸੀਆਂ ਨੂੰ, ਹਰ ਇੱਕ ਪਿੰਡ ਦੀ ਪੰਚਾਇਤ ਨੂੰ, ਯੂਥ ਕਲੱਬਾਂ ਨੂੰ, ਸਾਡੇ ਰਿਟਾਇਰਡ EMPLOYEES ਨੂੰ ਕਿ ਆਓ ਆਪਾਂ ਇਸ ਮੁਹਿੰਮ 'ਚ ਹਿੱਸਾ ਬਣੀਏ। ਸਾਡਾ ਪਿੰਡ, ਜਦੋਂ ਅਸੀਂ ਪਿੰਡ ਨੂੰ ਨਸ਼ੇ ਦੇ ਖਿਲਾਫ ਇੱਕ ਕਿਲ੍ਹਾ ਬਣਾ ਦਿੱਤਾ, ਜਦੋਂ ਇੱਕ ਇੱਕ ਪਿੰਡ ਲੰਗੜੋਏ ਵਾਂਗੂ ਸਾਫ਼ ਹੋ ਗਿਆ, ਤਾਂ ਪੰਜਾਬ ਦੇ ਵਿੱਚੋਂ ਨਸ਼ਾ ਆਪਣੇ ਆਪ ਸਾਫ਼ ਹੋ ਜਾਊਗਾ। ਤਾਂ ਮੈਂ ਅਪੀਲ ਕਰਦਾ, ਇਸ ਤੋਂ ਬਾਅਦ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਹੁਣ ਜਲੰਧਰ ਜਾ ਰਹੇ ਨੇ ਤੇ ਅੱਜ ਹਰ ਇੱਕ ਵਿਧਾਇਕ, ਹਰ ਇੱਕ ਮੰਤਰੀ ਸਾਹਿਬਾਨ, ਹਰ ਇੱਕ ਐਮਪੀ ਸਾਹਿਬਾਨ ਪੰਜਾਬ ਦੇ ਪਿੰਡਾਂ 'ਚ ਜਾ ਰਹੇ ਤੇ ਜਿਹੜੀ ਯਾਤਰਾ ਲਗਾਤਾਰ ਚੱਲੂਗੀ। ਅਪੀਲ ਹੈ ਪਿੰਡ ਵਾਸੀਆਂ ਨੂੰ ਵੱਧ ਤੋਂ ਵੱਧ ਸਾਥ ਦੇਣ ਦਾ ਤੇ ਹਰ ਪਿੰਡ ਵਿੱਚ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਅੱਜ ਇੱਥੇ ਸਹੁੰ ਚੁਕਾਈ ਗਈ, ਹਰ ਇੱਕ ਪਿੰਡ ਦੇ ਵਿੱਚ ਇਹ ਯਾਤਰਾ ਕੱਢ ਕੇ ਸਹੁੰ ਚੁਕਾਈ ਜਾਊਗੀ ਕਿ ਅਸੀਂ ਪਿੰਡ ਵਾਸੀ ਇਕੱਠੇ ਹੋ ਕੇ ਪਹਿਲਾਂ ਤਾਂ ਅਸੀਂ ਆਪ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਾ ਨਹੀਂ ਕਰਾਂਗੇ, ਦੂਜਾ ਅਸੀਂ ਪਿੰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗੇ, ਤੀਜਾ ਜੇ ਕੋਈ ਪਿੰਡ ਦੇ ਵਿੱਚ ਨਸ਼ਾ ਕਰਦਾ ਹੈ ਉਸ ਨੂੰ ਅਸੀਂ ਸਮਝਾ ਕੇ ਅਸੀਂ ਉਸ ਨੂੰ ਨਸ਼ਾ ਮੁਕਤੀ ਕੇਂਦਰ 'ਚ ਦਾਖਲ ਕਰਾਵਾਂਗੇ, ਚੌਥਾ ਜੇ ਅਗਰ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਨਾ ਖੁਦ ਉਸ ਦੀ ਜ਼ਮਾਨਤ ਦੇਵਾਂਗੇ, ਨਾ ਪਿੰਡ ਵਿੱਚੋਂ ਕਿਸੇ ਨੂੰ ਦੇਣ ਦੇਵਾਂਗੇ। ਇੱਕ ਬਹੁਤ ਵੱਡਾ ਜਨ ਅੰਦੋਲਨ ਹੈ ਤੇ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਤੇ ਆਪ ਸਭ ਨੂੰ ਵੀ ਅਪੀਲ ਕਰਦਾ, ਇਹ ਪੰਜਾਬ ਦੀ ਸਾਂਝੀ ਲੜਾਈ ਹੈ, ਹਰ ਇੱਕ ਪੰਜਾਬੀ ਦੀ ਲੜਾਈ ਹੈ, ਇਹ ਕੋਈ ਰਾਜਨੀਤਿਕ ਲੜਾਈ ਨਹੀਂ। ਮੈਂ ਤਾਂ ਆਪਣੇ ਇਲਾਕੇ 'ਚ ਵੀ ਜਿਹੜੇ ਸਾਡੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਆਗੂ ਹੈ ਉਹਨਾਂ ਨੂੰ ਵੀ ਸੱਦਾ ਦਿੱਤਾ ਤੇ ਆਓ ਇਹ ਸਾਰੀ ਪਾਰਟੀਆਂ ਨੂੰ, ਹਰ ਇੱਕ ਰਾਜਨੀਤਿਕ ਦਲ ਦਾ ਫਰਜ਼ ਬਣਦਾ, ਇਹ ਪੰਜਾਬ ਦੀ ਲੜਾਈ ਹੈ ਕਿ ਆਪੋ ਇਸ ਆਣ ਇਸ ਯਾਤਰਾ ਦੇ ਵਿੱਚ ਪਿੰਡਾਂ 'ਚ ਆ ਕੇ ਸ਼ਾਮਲ ਹੋਣ ਤੇ ਆਪਣੇ ਆਪਣੇ ਪਿੰਡ ਨੂੰ ਜਿਹੜਾ ਹੈ ਸਾਫ਼ ਕਰਨ। ਬਹੁਤ ਬਹੁਤ ਧੰਨਵਾਦ।
ਬੈਂਸ ਸਾਹਿਬ, ਇੱਕ ਅੰਮ੍ਰਿਤਸਰ ਤੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ।
ਸਾਡੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਤੋਂ ਹੋ ਰਹੀ ਹੈ ਤੇ ਸਾਡੀ ਸਰਕਾਰ ਦੀ ਸ਼ੁਰੂਆਤ ਵੀ ਇਸੀ ਧਰਤੀ ਤੋਂ ਹੋਈ ਸੀ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਜਰਨੈਲ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਲੰਗੜੋਏ ਦੀ ਪੰਚਾਇਤ ਨਾਲ ਮਿਲ ਕੇ, ਪਿੰਡ ਵਾਸੀਆਂ ਨਾਲ ਮਿਲ ਕੇ ਇੱਥੋਂ ਦੀ ਅੱਜ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਪੰਜਾਬ ਦੇ ਹਰ ਇੱਕ 13,000 ਪਿੰਡਾਂ ਤੱਕ ਜਾਊਗੀ। ਅੱਜ ਸਾਡੇ ਦੋਨੋਂ ਲੀਡਰ ਸਾਹਿਬਾਨ ਇੱਥੇ ਪਹੁੰਚੇ ਤੇ ਸਾਰੇ ਪਿੰਡ ਦੇ ਵਾਸੀਆਂ ਨਾਲ ਗੱਲ ਕੀਤੀ, ਓਪਨ ਸਟੇਜ ਤੋਂ ਉਹਨਾਂ ਨੂੰ ਮਾਈਕ ਦਿੱਤਾ ਤੇ ਉਹਨਾਂ ਤੋਂ ਫੀਡਬੈਕ ਲਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਤਹੱਈਆ ਕੀਤਾ ਗਿਆ ਕਿ ਪੰਜਾਬ 'ਚੋਂ ਆਪਾਂ ਨਸ਼ਾ ਜੜੋਂ ਖਤਮ ਕਰਨਾ ਹੈ, ਯੁੱਧ ਨਸ਼ੇ ਵਿਰੁੱਧ, ਉਹਦਾ ਕੀ ਫੀਡਬੈਕ ਹੈ। ਤੇ ਤੁਸੀਂ ਸਭ ਵੀ ਉੱਥੇ ਮੌਜੂਦ ਸੀ। ਅੱਜ ਪੂਰੇ ਪੰਜਾਬ ਨੇ ਤੇ ਪੰਜਾਬੀ ਜਿੱਥੇ ਜਿੱਥੇ ਵਸਦੇ ਆ, ਉਹਨੇ ਲਾਈਵ ਸੁਣਿਆ ਕਿ ਕਿਵੇਂ ਪਿੰਡ ਲੰਗੜੋਆ ਜੋ ਪਹਿਲਾਂ ਬਦਨਾਮ ਸੀ ਨਸ਼ੇ ਕਰਕੇ, ਉਹ ਆਪ ਦੱਸਦੇ ਸੀ ਕਿ ਇੱਥੇ ਰਿਸ਼ਤੇ ਨਹੀਂ ਹੁੰਦੇ ਸੀ, ਜੇ ਅਗਰ ਕਦੀ ਵੀ ਕਿਤੇ ਵੀ ਪੰਜਾਬ 'ਚ ਟਰੈਵਲ ਕਰਦੇ ਹੋਏ ਸਾਨੂੰ ਉਹਨਾਂ ਨੂੰ ਕਿਤੇ ਰੋਕ ਲੈਂਦੀ ਸੀ ਪੁਲਿਸ, ਉਹ ਇਹ ਨਹੀਂ ਦੱਸ ਸਕਦੇ ਸੀ ਅਸੀਂ ਲੰਗੜੋਏ ਪਿੰਡ ਤੋਂ ਆ, ਕਿ ਉਹਨੂੰ ਲੱਗਦਾ ਸੀ ਕਿ ਇਸ ਪਿੰਡ ਦਾ ਹਰ ਸ਼ਖਸ ਜਿਹੜਾ ਹੈ ਉਹ ਨਸ਼ਾ ਕਰਦਾ ਹੋਊਗਾ ਜਾਂ ਨਸ਼ੇ ਦਾ ਤਸਕਰ ਹੋਊਗਾ। ਅੱਜ ਇਹ ਪਿੰਡ ਟੋਟਲੀ ਕਲੀਨ ਸਾਫ਼ ਹੋ ਚੁੱਕਿਆ। ਬਜ਼ੁਰਗਾਂ, ਬੱਚਿਆਂ, ਸਰਪੰਚ, ਸਾਬਕਾ ਰਿਟਾਇਰਡ EMPLOYEES, ਸਾਡੀ ਬੱਚੀਆਂ, ਬੱਚੇ ਸਭ ਨੇ ਇਸ ਗੱਲ ਦੀ ਹਾਮੀ ਭਰੀ ਹੈ। ਉਹਨਾਂ ਨੇ ਦੱਸਿਆ ਕਿਵੇਂ ਪੁਲਿਸ ਤੇ ਪ੍ਰਸ਼ਾਸਨ ਨੇ ਪਿਛਲੇ ਮਹੀਨਿਆਂ ਦੇ ਵਿੱਚੋਂ ਇੱਥੋਂ ਨਸ਼ਾ ਤਸਕਰਾਂ ਨੂੰ ਸਾਫ਼ ਕਰ ਦਿੱਤਾ। ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਸੀਗੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਏ ਹੈ, ਉਹਨਾਂ ਨੂੰ ਸਪੋਰਟਸ ਲੈ ਕੇ ਆਏ ਹੈ। ਠੀਕ ਇਸੀ ਤਰ੍ਹਾਂ ਪਿੰਡ ਲੰਗੜੋਏ ਨੂੰ ਇੱਕ ਮਿਸਾਲ ਮੰਨਦੇ ਹੋਏ ਅੱਜ ਸਾਰਾ ਆਮ ਆਦਮੀ ਪਾਰਟੀ, ਸਾਡੇ ਸਰਕਾਰ ਦੇ ਹਰ ਇੱਕ ਵਿਧਾਇਕ, ਸਾਡੇ ਹਰ ਇੱਕ ਮਾਨਯੋਗ ਮੇਰੇ ਮਿਨਿਸਟਰ ਕਲੀਗਸ, ਸਾਡੇ ਮਾਨਯੋਗ ਐਮਪੀ ਸਾਹਿਬਾਨ, ਸਾਡਾ ਸਾਰਾ ਸਰਕਾਰ ਦਾ ਹਰ ਇੱਕ ਸ਼ਖਸ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ ਸਿਪਾਹੀ ਹੁਣ ਅਗਲੇ ਕਈ ਹਫ਼ਤਿਆਂ ਤੱਕ ਪੰਜਾਬ ਦੇ ਇੱਕ ਇੱਕ ਪਿੰਡ 'ਚ ਜਾਊਗਾ। ਮਕਸਦ ਇਹ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੋਊਗੀ। ਅੱਜ ਤੋਂ ਜਿਹੜੀ ਇਹ ਨਸ਼ਾ ਮੁਕਤੀ ਯਾਤਰਾ ਹੋ ਰਹੀ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੈ, ਇਹ ਇੱਕ ਸਮਾਜਿਕ ਯਾਤਰਾ ਹੈ। ਪੰਜਾਬ ਦੀ ਸਭ ਤੋਂ ਵੱਡੀ ਇਤਿਹਾਸਿਕ ਯਾਤਰਾ ਹੈ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ। ਤੇ ਮੈਂ ਅਪੀਲ ਕਰਦਾ ਸਰਕਾਰ ਦੇ ਵੱਲੋਂ ਹਰ ਇੱਕ ਪਿੰਡ ਵਾਸੀਆਂ ਨੂੰ, ਹਰ ਇੱਕ ਪਿੰਡ ਦੀ ਪੰਚਾਇਤ ਨੂੰ, ਯੂਥ ਕਲੱਬਾਂ ਨੂੰ, ਸਾਡੇ ਰਿਟਾਇਰਡ EMPLOYEES ਨੂੰ ਕਿ ਆਓ ਆਪਾਂ ਇਸ ਮੁਹਿੰਮ 'ਚ ਹਿੱਸਾ ਬਣੀਏ। ਸਾਡਾ ਪਿੰਡ, ਜਦੋਂ ਅਸੀਂ ਪਿੰਡ ਨੂੰ ਨਸ਼ੇ ਦੇ ਖਿਲਾਫ ਇੱਕ ਕਿਲ੍ਹਾ ਬਣਾ ਦਿੱਤਾ, ਜਦੋਂ ਇੱਕ ਇੱਕ ਪਿੰਡ ਲੰਗੜੋਏ ਵਾਂਗੂ ਸਾਫ਼ ਹੋ ਗਿਆ, ਤਾਂ ਪੰਜਾਬ ਦੇ ਵਿੱਚੋਂ ਨਸ਼ਾ ਆਪਣੇ ਆਪ ਸਾਫ਼ ਹੋ ਜਾਊਗਾ। ਤਾਂ ਮੈਂ ਅਪੀਲ ਕਰਦਾ, ਇਸ ਤੋਂ ਬਾਅਦ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਹੁਣ ਜਲੰਧਰ ਜਾ ਰਹੇ ਨੇ ਤੇ ਅੱਜ ਹਰ ਇੱਕ ਵਿਧਾਇਕ, ਹਰ ਇੱਕ ਮੰਤਰੀ ਸਾਹਿਬਾਨ, ਹਰ ਇੱਕ ਐਮਪੀ ਸਾਹਿਬਾਨ ਪੰਜਾਬ ਦੇ ਪਿੰਡਾਂ 'ਚ ਜਾ ਰਹੇ ਤੇ ਜਿਹੜੀ ਯਾਤਰਾ ਲਗਾਤਾਰ ਚੱਲੂਗੀ। ਅਪੀਲ ਹੈ ਪਿੰਡ ਵਾਸੀਆਂ ਨੂੰ ਵੱਧ ਤੋਂ ਵੱਧ ਸਾਥ ਦੇਣ ਦਾ ਤੇ ਹਰ ਪਿੰਡ ਵਿੱਚ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਅੱਜ ਇੱਥੇ ਸਹੁੰ ਚੁਕਾਈ ਗਈ, ਹਰ ਇੱਕ ਪਿੰਡ ਦੇ ਵਿੱਚ ਇਹ ਯਾਤਰਾ ਕੱਢ ਕੇ ਸਹੁੰ ਚੁਕਾਈ ਜਾਊਗੀ ਕਿ ਅਸੀਂ ਪਿੰਡ ਵਾਸੀ ਇਕੱਠੇ ਹੋ ਕੇ ਪਹਿਲਾਂ ਤਾਂ ਅਸੀਂ ਆਪ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਾ ਨਹੀਂ ਕਰਾਂਗੇ, ਦੂਜਾ ਅਸੀਂ ਪਿੰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗੇ। ਤੀਜਾ, ਜੇ ਕੋਈ ਪਿੰਡ ਦੇ ਵਿੱਚ ਨਸ਼ਾ ਕਰਦਾ ਹੈ, ਉਸ ਨੂੰ ਅਸੀਂ ਸਮਝਾ ਕੇ ਅਸੀਂ ਉਸ ਨੂੰ ਨਸ਼ਾ ਮੁਕਤੀ ਕੇਂਦਰ 'ਚ ਦਾਖਲ ਕਰਾਵਾਂਗੇ। ਚੌਥਾ, ਜੇ ਅਗਰ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਨਾ ਖੁਦ ਉਸ ਦੀ ਜ਼ਮਾਨਤ ਦੇਵਾਂਗੇ, ਨਾ ਪਿੰਡ ਵਿੱਚੋਂ ਕਿਸੇ ਨੂੰ ਦੇਣ ਦੇਵਾਂਗੇ। ਇੱਕ ਬਹੁਤ ਵੱਡਾ ਜਨ ਅੰਦੋਲਨ ਹੈ ਤੇ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਤੇ ਆਪ ਸਭ ਨੂੰ ਵੀ ਅਪੀਲ ਕਰਦਾ, ਇਹ ਪੰਜਾਬ ਦੀ ਸਾਂਝੀ ਲੜਾਈ ਹੈ, ਹਰ ਇੱਕ ਪੰਜਾਬੀ ਦੀ ਲੜਾਈ ਹੈ, ਇਹ ਕੋਈ ਰਾਜਨੀਤਿਕ ਲੜਾਈ ਨਹੀਂ। ਮੈਂ ਤਾਂ ਆਪਣੇ ਇਲਾਕੇ 'ਚ ਵੀ ਜਿਹੜੇ ਸਾਡੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਆਗੂ ਹੈ, ਉਹਨਾਂ ਨੂੰ ਵੀ ਸੱਦਾ ਦਿੱਤਾ ਤੇ ਆਓ, ਇਹ ਸਾਰੀ ਪਾਰਟੀਆਂ ਨੂੰ, ਹਰ ਇੱਕ ਰਾਜਨੀਤਿਕ ਦਲ ਦਾ ਫਰਜ਼ ਬਣਦਾ, ਇਹ ਪੰਜਾਬ ਦੀ ਲੜਾਈ ਹੈ ਕਿ ਆਪੋ ਇਸ ਆਣ ਇਸ ਯਾਤਰਾ ਦੇ ਵਿੱਚ ਪਿੰਡਾਂ 'ਚ ਆ ਕੇ ਸ਼ਾਮਲ ਹੋਣ ਤੇ ਆਪਣੇ ਆਪਣੇ ਪਿੰਡ ਨੂੰ ਜਿਹੜਾ ਹੈ ਸਾਫ਼ ਕਰਨ। ਬਹੁਤ ਬਹੁਤ ਧੰਨਵਾਦ।
ਬੈਂਸ ਸਾਹਿਬ, ਇੱਕ ਅੰਮ੍ਰਿਤਸਰ ਤੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ।
ਸਾਡੇ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਤੋਂ ਹੋ ਰਹੀ ਹੈ ਤੇ ਸਾਡੀ ਸਰਕਾਰ ਦੀ ਸ਼ੁਰੂਆਤ ਵੀ ਇਸੀ ਧਰਤੀ ਤੋਂ ਹੋਈ ਸੀ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਜਰਨੈਲ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਲੰਗਰੋਏ ਦੀ ਪੰਚਾਇਤ ਨਾਲ ਮਿਲ ਕੇ, ਪਿੰਡ ਵਾਸੀਆਂ ਨਾਲ ਮਿਲ ਕੇ ਇੱਥੋਂ ਦੀ ਅੱਜ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਪੰਜਾਬ ਦੇ ਹਰ ਇੱਕ 13,000 ਪਿੰਡਾਂ ਤੱਕ ਜਾਊਗੀ। ਅੱਜ ਸਾਡੇ ਦੋਨੋਂ ਲੀਡਰ ਸਾਹਿਬਾਨ ਇੱਥੇ ਪਹੁੰਚੇ ਤੇ ਸਾਰੇ ਪਿੰਡ ਦੇ ਵਾਸੀਆਂ ਨਾਲ ਗੱਲ ਕੀਤੀ, ਓਪਨ ਸਟੇਜ ਤੋਂ ਉਹਨਾਂ ਨੂੰ ਮਾਈਕ ਦਿੱਤਾ ਤੇ ਉਹਨਾਂ ਤੋਂ ਫੀਡਬੈਕ ਲਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਤਹੱਈਆ ਕੀਤਾ ਗਿਆ ਕਿ ਪੰਜਾਬ 'ਚੋਂ ਆਪਾਂ ਨਸ਼ਾ ਜੜੋਂ ਖਤਮ ਕਰਨਾ ਹੈ, ਯੁੱਧ ਨਸ਼ੇ ਵਿਰੁੱਧ, ਉਹਦਾ ਕੀ ਫੀਡਬੈਕ ਹੈ। ਤੇ ਤੁਸੀਂ ਸਭ ਵੀ ਉੱਥੇ ਮੌਜੂਦ ਸੀ। ਅੱਜ ਪੂਰੇ ਪੰਜਾਬ ਨੇ ਤੇ ਪੰਜਾਬੀ ਜਿੱਥੇ ਜਿੱਥੇ ਵਸਦੇ ਆ, ਉਹਨੇ ਲਾਈਵ ਸੁਣਿਆ ਕਿ ਕਿਵੇਂ ਪਿੰਡ ਲੰਗਰੋਆ, ਜੋ ਪਹਿਲਾਂ ਬਦਨਾਮ ਸੀ ਨਸ਼ੇ ਕਰਕੇ, ਉਹ ਆਪ ਦੱਸਦੇ ਸੀ ਕਿ ਇੱਥੇ ਰਿਸ਼ਤੇ ਨਹੀਂ ਹੁੰਦੇ ਸੀ, ਜੇ ਅਗਰ ਕਦੀ ਵੀ ਕਿਤੇ ਵੀ ਪੰਜਾਬ 'ਚ ਟਰੈਵਲ ਕਰਦੇ ਹੋਏ ਸਾਨੂੰ ਉਹਨਾਂ ਨੂੰ ਕਿਤੇ ਰੋਕ ਲੈਂਦੀ ਸੀ ਪੁਲਿਸ, ਉਹ ਇਹ ਨਹੀਂ ਦੱਸ ਸਕਦੇ ਸੀ ਅਸੀਂ ਲੰਗੜੋਏ ਪਿੰਡ ਤੋਂ ਆ, ਕਿ ਉਹਨਾਂ ਨੂੰ ਲੱਗਦਾ ਸੀ ਕਿ ਇਸ ਪਿੰਡ ਦਾ ਹਰ ਸ਼ਖਸ ਜਿਹੜਾ ਹੈ ਉਹ ਨਸ਼ਾ ਕਰਦਾ ਹੋਊਗਾ ਜਾਂ ਨਸ਼ੇ ਦਾ ਤਸਕਰ ਹੋਊਗਾ। ਅੱਜ ਇਹ ਪਿੰਡ ਟੋਟਲੀ ਕਲੀਨ ਸਾਫ਼ ਹੋ ਚੁੱਕਿਆ। ਬਜ਼ੁਰਗਾਂ, ਬੱਚਿਆਂ, ਸਰਪੰਚ, ਸਾਬਕਾ ਰਿਟਾਇਰਡ EMPLOYEES, ਸਾਡੀ ਬੱਚੀਆਂ, ਬੱਚੇ, ਸਭ ਨੇ ਇਸ ਗੱਲ ਦੀ ਹਾਮੀ ਭਰੀ ਹੈ। ਉਹਨਾਂ ਨੇ ਦੱਸਿਆ ਕਿਵੇਂ ਪੁਲਿਸ ਤੇ ਪ੍ਰਸ਼ਾਸਨ ਨੇ ਪਿਛਲੇ ਮਹੀਨਿਆਂ ਦੇ ਵਿੱਚੋਂ ਇੱਥੋਂ ਨਸ਼ਾ ਤਸਕਰਾਂ ਨੂੰ ਸਾਫ਼ ਕਰ ਦਿੱਤਾ। ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਸੀਗੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਏ ਹੈ, ਉਹਨਾਂ ਨੂੰ ਸਪੋਰਟਸ ਲੈ ਕੇ ਆਏ ਹੈ। ਠੀਕ ਇਸੀ ਤਰ੍ਹਾਂ ਪਿੰਡ ਲੰਗਰੋਏ ਨੂੰ ਇੱਕ ਮਿਸਾਲ ਮੰਨਦੇ ਹੋਏ ਅੱਜ ਸਾਰਾ ਆਮ ਆਦਮੀ ਪਾਰਟੀ, ਸਾਡੇ ਸਰਕਾਰ ਦੇ ਹਰ ਇੱਕ ਵਿਧਾਇਕ, ਸਾਡੇ ਹਰ ਇੱਕ ਮਾਨਯੋਗ ਮੇਰੇ ਮਿਨਿਸਟਰ ਕਲੀਗਸ, ਸਾਡੇ ਮਾਨਯੋਗ ਐਮਪੀ ਸਾਹਿਬਾਨ, ਸਾਡਾ ਸਾਰਾ ਸਰਕਾਰ ਦਾ ਹਰ ਇੱਕ ਸ਼ਖਸ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ ਸਿਪਾਹੀ ਹੁਣ ਅਗਲੇ ਕਈ ਹਫ਼ਤਿਆਂ ਤੱਕ ਪੰਜਾਬ ਦੇ ਇੱਕ ਇੱਕ ਪਿੰਡ 'ਚ ਜਾਊਗਾ। ਮਕਸਦ ਇਹ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੋਊਗੀ। ਅੱਜ ਤੋਂ ਜਿਹੜੀ ਇਹ ਨਸ਼ਾ ਮੁਕਤੀ ਯਾਤਰਾ ਹੋ ਰਹੀ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੈ, ਇਹ ਇੱਕ ਸਮਾਜਿਕ ਯਾਤਰਾ ਹੈ। ਪੰਜਾਬ ਦੀ ਸਭ ਤੋਂ ਵੱਡੀ ਇਤਿਹਾਸਿਕ ਯਾਤਰਾ ਹੈ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ। ਤੇ ਮੈਂ ਅਪੀਲ ਕਰਦਾ ਸਰਕਾਰ ਦੇ ਵੱਲੋਂ ਹਰ ਇੱਕ ਪਿੰਡ ਵਾਸੀਆਂ ਨੂੰ, ਹਰ ਇੱਕ ਪਿੰਡ ਦੀ ਪੰਚਾਇਤ ਨੂੰ, ਯੂਥ ਕਲੱਬਾਂ ਨੂੰ, ਸਾਡੇ ਰਿਟਾਇਰਡ EMPLOYEES ਨੂੰ ਕਿ ਆਓ ਆਪਾਂ ਇਸ ਮੁਹਿੰਮ 'ਚ ਹਿੱਸਾ ਬਣੀਏ। ਸਾਡਾ ਪਿੰਡ, ਜਦੋਂ ਅਸੀਂ ਪਿੰਡ ਨੂੰ ਨਸ਼ੇ ਦੇ ਖਿਲਾਫ ਇੱਕ ਕਿਲ੍ਹਾ ਬਣਾ ਦਿੱਤਾ, ਜਦੋਂ ਇੱਕ ਇੱਕ ਪਿੰਡ ਲੰਗੜੋਏ ਵਾਂਗੂ ਸਾਫ਼ ਹੋ ਗਿਆ, ਤਾਂ ਪੰਜਾਬ ਦੇ ਵਿੱਚੋਂ ਨਸ਼ਾ ਆਪਣੇ ਆਪ ਸਾਫ਼ ਹੋ ਜਾਊਗਾ। ਤਾਂ ਮੈਂ ਅਪੀਲ ਕਰਦਾ, ਇਸ ਤੋਂ ਬਾਅਦ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਹੁਣ ਜਲੰਧਰ ਜਾ ਰਹੇ ਨੇ ਤੇ ਅੱਜ ਹਰ ਇੱਕ ਵਿਧਾਇਕ, ਹਰ ਇੱਕ ਮੰਤਰੀ ਸਾਹਿਬਾਨ, ਹਰ ਇੱਕ ਐਮਪੀ ਸਾਹਿਬਾਨ ਪੰਜਾਬ ਦੇ ਪਿੰਡਾਂ 'ਚ ਜਾ ਰਹੇ ਤੇ ਜਿਹੜੀ ਯਾਤਰਾ ਲਗਾਤਾਰ ਚੱਲੂਗੀ। ਅਪੀਲ ਹੈ ਪਿੰਡ ਵਾਸੀਆਂ ਨੂੰ ਵੱਧ ਤੋਂ ਵੱਧ ਸਾਥ ਦੇਣ ਦਾ ਤੇ ਹਰ ਪਿੰਡ ਵਿੱਚ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਅੱਜ ਇੱਥੇ ਸਹੁੰ ਚੁਕਾਈ ਗਈ, ਹਰ ਇੱਕ ਪਿੰਡ ਦੇ ਵਿੱਚ ਇਹ ਯਾਤਰਾ ਕੱਢ ਕੇ ਸਹੁੰ ਚੁਕਾਈ ਜਾਊਗੀ ਕਿ ਅਸੀਂ ਪਿੰਡ ਵਾਸੀ ਇਕੱਠੇ ਹੋ ਕੇ ਪਹਿਲਾਂ ਤਾਂ ਅਸੀਂ ਆਪ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਾ ਨਹੀਂ ਕਰਾਂਗੇ, ਦੂਜਾ ਅਸੀਂ ਪਿੰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗੇ, ਤੀਜਾ ਜੇ ਕੋਈ ਪਿੰਡ ਦੇ ਵਿੱਚ ਨਸ਼ਾ ਕਰਦਾ ਹੈ ਉਸ ਨੂੰ ਅਸੀਂ ਸਮਝਾ ਕੇ ਅਸੀਂ ਉਸ ਨੂੰ ਨਸ਼ਾ ਮੁਕਤੀ ਕੇਂਦਰ 'ਚ ਦਾਖਲ ਕਰਾਵਾਂਗੇ, ਚੌਥਾ ਜੇ ਅਗਰ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਨਾ ਖੁਦ ਉਸ ਦੀ ਜ਼ਮਾਨਤ ਦੇਵਾਂਗੇ, ਨਾ ਪਿੰਡ ਵਿੱਚੋਂ ਕਿਸੇ ਨੂੰ ਦੇਣ ਦੇਵਾਂਗੇ। ਇੱਕ ਬਹੁਤ ਵੱਡਾ ਜਨ ਅੰਦੋਲਨ ਹੈ ਤੇ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਤੇ ਆਪ ਸਭ ਨੂੰ ਵੀ ਅਪੀਲ ਕਰਦਾ, ਇਹ ਪੰਜਾਬ ਦੀ ਸਾਂਝੀ ਲੜਾਈ ਹੈ, ਹਰ ਇੱਕ ਪੰਜਾਬੀ ਦੀ ਲੜਾਈ ਹੈ, ਇਹ ਕੋਈ ਰਾਜਨੀਤਿਕ ਲੜਾਈ ਨਹੀਂ। ਮੈਂ ਤਾਂ ਆਪਣੇ ਇਲਾਕੇ 'ਚ ਵੀ ਜਿਹੜੇ ਸਾਡੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਆਗੂ ਹੈ ਉਹਨਾਂ ਨੂੰ ਵੀ ਸੱਦਾ ਦਿੱਤਾ ਤੇ ਆਓ ਇਹ ਸਾਰੀ ਪਾਰਟੀਆਂ ਨੂੰ, ਹਰ ਇੱਕ ਰਾਜਨੀਤਿਕ ਦਲ ਦਾ ਫਰਜ਼ ਬਣਦਾ, ਇਹ ਪੰਜਾਬ ਦੀ ਲੜਾਈ ਹੈ ਕਿ ਆਪੋ ਇਸ ਆਣ ਇਸ ਯਾਤਰਾ ਦੇ ਵਿੱਚ ਪਿੰਡਾਂ 'ਚ ਆ ਕੇ ਸ਼ਾਮਲ ਹੋਣ ਤੇ ਆਪਣੇ ਆਪਣੇ ਪਿੰਡ ਨੂੰ ਜਿਹੜਾ ਹੈ ਸਾਫ਼ ਕਰਨ। ਬਹੁਤ ਬਹੁਤ ਧੰਨਵਾਦ।
ਬੈਂਸ ਸਾਹਿਬ, ਇੱਕ ਅੰਮ੍ਰਿਤਸਰ ਤੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ।
ਸਾਡੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਤੋਂ ਹੋ ਰਹੀ ਹੈ ਤੇ ਸਾਡੀ ਸਰਕਾਰ ਦੀ ਸ਼ੁਰੂਆਤ ਵੀ ਇਸੀ ਧਰਤੀ ਤੋਂ ਹੋਈ ਸੀ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਜਰਨੈਲ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਲੰਗਰੋਏ ਦੀ ਪੰਚਾਇਤ ਨਾਲ ਮਿਲ ਕੇ, ਪਿੰਡ ਵਾਸੀਆਂ ਨਾਲ ਮਿਲ ਕੇ ਇੱਥੋਂ ਦੀ ਅੱਜ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਪੰਜਾਬ ਦੇ ਹਰ ਇੱਕ 13,000 ਪਿੰਡਾਂ ਤੱਕ ਜਾਊਗੀ। ਅੱਜ ਸਾਡੇ ਦੋਨੋਂ ਲੀਡਰ ਸਾਹਿਬਾਨ ਇੱਥੇ ਪਹੁੰਚੇ ਤੇ ਸਾਰੇ ਪਿੰਡ ਦੇ ਵਾਸੀਆਂ ਨਾਲ ਗੱਲ ਕੀਤੀ, ਓਪਨ ਸਟੇਜ ਤੋਂ ਉਹਨਾਂ ਨੂੰ ਮਾਈਕ ਦਿੱਤਾ ਤੇ ਉਹਨਾਂ ਤੋਂ ਫੀਡਬੈਕ ਲਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਤਹੱਈਆ ਕੀਤਾ ਗਿਆ ਕਿ ਪੰਜਾਬ 'ਚੋਂ ਆਪਾਂ ਨਸ਼ਾ ਜੜੋਂ ਖਤਮ ਕਰਨਾ ਹੈ, ਯੁੱਧ ਨਸ਼ੇ ਵਿਰੁੱਧ, ਉਹਦਾ ਕੀ ਫੀਡਬੈਕ ਹੈ। ਤੇ ਤੁਸੀਂ ਸਭ ਵੀ ਉੱਥੇ ਮੌਜੂਦ ਸੀ। ਅੱਜ ਪੂਰੇ ਪੰਜਾਬ ਨੇ ਤੇ ਪੰਜਾਬੀ ਜਿੱਥੇ ਜਿੱਥੇ ਵਸਦੇ ਆ, ਉਹਨੇ ਲਾਈਵ ਸੁਣਿਆ ਕਿ ਕਿਵੇਂ ਪਿੰਡ ਲੰਗੜੋਆ, ਜੋ ਪਹਿਲਾਂ ਬਦਨਾਮ ਸੀ ਨਸ਼ੇ ਕਰਕੇ, ਉਹ ਆਪ ਦੱਸਦੇ ਸੀ ਕਿ ਇੱਥੇ ਰਿਸ਼ਤੇ ਨਹੀਂ ਹੁੰਦੇ ਸੀ। ਜੇ ਅਗਰ ਕਦੀ ਵੀ ਕਿਤੇ ਵੀ ਪੰਜਾਬ 'ਚ ਟਰੈਵਲ ਕਰਦੇ ਹੋਏ ਸਾਨੂੰ ਉਹਨਾਂ ਨੂੰ ਕਿਤੇ ਰੋਕ ਲੈਂਦੀ ਸੀ ਪੁਲਿਸ, ਉਹ ਇਹ ਨਹੀਂ ਦੱਸ ਸਕਦੇ ਸੀ ਅਸੀਂ ਲੰਗੜੋਏ ਪਿੰਡ ਤੋਂ ਆ, ਕਿ ਉਹਨਾਂ ਨੂੰ ਲੱਗਦਾ ਸੀ ਕਿ ਇਸ ਪਿੰਡ ਦਾ ਹਰ ਸ਼ਖਸ ਜਿਹੜਾ ਹੈ ਉਹ ਨਸ਼ਾ ਕਰਦਾ ਹੋਊਗਾ ਜਾਂ ਨਸ਼ੇ ਦਾ ਤਸਕਰ ਹੋਊਗਾ। ਅੱਜ ਇਹ ਪਿੰਡ ਟੋਟਲੀ ਕਲੀਨ ਸਾਫ਼ ਹੋ ਚੁੱਕਿਆ। ਬਜ਼ੁਰਗਾਂ, ਬੱਚਿਆਂ, ਸਰਪੰਚ, ਸਾਬਕਾ ਰਿਟਾਇਰਡ EMPLOYEES, ਸਾਡੀ ਬੱਚੀਆਂ, ਬੱਚੇ, ਸਭ ਨੇ ਇਸ ਗੱਲ ਦੀ ਹਾਮੀ ਭਰੀ ਹੈ। ਉਹਨਾਂ ਨੇ ਦੱਸਿਆ ਕਿਵੇਂ ਪੁਲਿਸ ਤੇ ਪ੍ਰਸ਼ਾਸਨ ਨੇ ਪਿਛਲੇ ਮਹੀਨਿਆਂ ਦੇ ਵਿੱਚੋਂ ਇੱਥੋਂ ਨਸ਼ਾ ਤਸਕਰਾਂ ਨੂੰ ਸਾਫ਼ ਕਰ ਦਿੱਤਾ। ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਸੀਗੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਏ ਹੈ, ਉਹਨਾਂ ਨੂੰ ਸਪੋਰਟਸ ਲੈ ਕੇ ਆਏ ਹੈ। ਠੀਕ ਇਸੀ ਤਰ੍ਹਾਂ ਪਿੰਡ ਲੰਗੜੋਏ ਨੂੰ ਇੱਕ ਮਿਸਾਲ ਮੰਨਦੇ ਹੋਏ ਅੱਜ ਸਾਰਾ ਆਮ ਆਦਮੀ ਪਾਰਟੀ, ਸਾਡੇ ਸਰਕਾਰ ਦੇ ਹਰ ਇੱਕ ਵਿਧਾਇਕ, ਸਾਡੇ ਹਰ ਇੱਕ ਮਾਨਯੋਗ ਆਮ ਆਦਮੀ ਪਾਰਟੀ, ਸਾਡੇ ਸਰਕਾਰ ਦੇ ਹਰ ਇੱਕ ਵਿਧਾਇਕ, ਸਾਡੇ ਹਰ ਇੱਕ ਮਾਨਯੋਗ ਮੇਰੇ ਮਿਨਿਸਟਰ ਕਲੀਗਸ, ਸਾਡੇ ਮਾਨਯੋਗ ਐਮਪੀ ਸਾਹਿਬਾਨ, ਸਾਡਾ ਸਾਰਾ ਸਰਕਾਰ ਦਾ ਹਰ ਇੱਕ ਸ਼ਖਸ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ, ਸਿਪਾਹੀ ਹੁਣ ਅਗਲੇ ਕਈ ਹਫ਼ਤਿਆਂ ਤੱਕ ਪੰਜਾਬ ਦੇ ਇੱਕ ਇੱਕ ਪਿੰਡ 'ਚ ਜਾਊਗਾ। ਮਕਸਦ ਇਹ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੋਊਗੀ। ਅੱਜ ਤੋਂ ਜਿਹੜੀ ਇਹ ਨਸ਼ਾ ਮੁਕਤੀ ਯਾਤਰਾ ਹੋ ਰਹੀ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੈ, ਇਹ ਇੱਕ ਸਮਾਜਿਕ ਯਾਤਰਾ ਹੈ। ਪੰਜਾਬ ਦੀ ਸਭ ਤੋਂ ਵੱਡੀ ਇਤਿਹਾਸਿਕ ਯਾਤਰਾ ਹੈ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ। ਤੇ ਮੈਂ ਅਪੀਲ ਕਰਦਾ ਸਰਕਾਰ ਦੇ ਵੱਲੋਂ ਹਰ ਇੱਕ ਪਿੰਡ ਵਾਸੀਆਂ ਨੂੰ, ਹਰ ਇੱਕ ਪਿੰਡ ਦੀ ਪੰਚਾਇਤ ਨੂੰ, ਯੂਥ ਕਲੱਬਾਂ ਨੂੰ, ਸਾਡੇ ਰਿਟਾਇਰਡ EMPLOYEES ਨੂੰ ਕਿ ਆਓ ਆਪਾਂ ਇਸ ਮੁਹਿੰਮ 'ਚ ਹਿੱਸਾ ਬਣੀਏ। ਸਾਡਾ ਪਿੰਡ, ਜਦੋਂ ਅਸੀਂ ਪਿੰਡ ਨੂੰ ਨਸ਼ੇ ਦੇ ਖਿਲਾਫ ਇੱਕ ਕਿਲ੍ਹਾ ਬਣਾ ਦਿੱਤਾ, ਜਦੋਂ ਇੱਕ ਇੱਕ ਪਿੰਡ ਲੰਗੜੋਏ ਵਾਂਗੂ ਸਾਫ਼ ਹੋ ਗਿਆ, ਤਾਂ ਪੰਜਾਬ ਦੇ ਵਿੱਚੋਂ ਨਸ਼ਾ ਆਪਣੇ ਆਪ ਸਾਫ਼ ਹੋ ਜਾਊਗਾ। ਤਾਂ ਮੈਂ ਅਪੀਲ ਕਰਦਾ, ਇਸ ਤੋਂ ਬਾਅਦ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਹੁਣ ਜਲੰਧਰ ਜਾ ਰਹੇ ਨੇ ਤੇ ਅੱਜ ਹਰ ਇੱਕ ਵਿਧਾਇਕ, ਹਰ ਇੱਕ ਮੰਤਰੀ ਸਾਹਿਬਾਨ, ਹਰ ਇੱਕ ਐਮਪੀ ਸਾਹਿਬਾਨ ਪੰਜਾਬ ਦੇ ਪਿੰਡਾਂ 'ਚ ਜਾ ਰਹੇ ਤੇ ਜਿਹੜੀ ਯਾਤਰਾ ਲਗਾਤਾਰ ਚੱਲੂਗੀ। ਅਪੀਲ ਹੈ ਪਿੰਡ ਵਾਸੀਆਂ ਨੂੰ ਵੱਧ ਤੋਂ ਵੱਧ ਸਾਥ ਦੇਣ ਦਾ ਤੇ ਹਰ ਪਿੰਡ ਵਿੱਚ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਅੱਜ ਇੱਥੇ ਸਹੁੰ ਚੁਕਾਈ ਗਈ, ਹਰ ਇੱਕ ਪਿੰਡ ਦੇ ਵਿੱਚ ਇਹ ਯਾਤਰਾ ਕੱਢ ਕੇ ਸਹੁੰ ਚੁਕਾਈ ਜਾਊਗੀ ਕਿ ਅਸੀਂ ਪਿੰਡ ਵਾਸੀ ਇਕੱਠੇ ਹੋ ਕੇ, ਪਹਿਲਾਂ ਤਾਂ ਅਸੀਂ ਆਪ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਾ ਨਹੀਂ ਕਰਾਂਗੇ, ਦੂਜਾ, ਅਸੀਂ ਪਿੰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗੇ। ਤੀਜਾ, ਜੇ ਕੋਈ ਪਿੰਡ ਦੇ ਵਿੱਚ ਨਸ਼ਾ ਕਰਦਾ ਹੈ, ਉਸ ਨੂੰ ਅਸੀਂ ਸਮਝਾ ਕੇ ਅਸੀਂ ਉਸ ਨੂੰ ਨਸ਼ਾ ਮੁਕਤੀ ਕੇਂਦਰ 'ਚ ਦਾਖਲ ਕਰਾਵਾਂਗੇ। ਚੌਥਾ, ਜੇ ਅਗਰ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਨਾ ਖੁਦ ਉਸ ਦੀ ਜ਼ਮਾਨਤ ਦੇਵਾਂਗੇ, ਨਾ ਪਿੰਡ ਵਿੱਚੋਂ ਕਿਸੇ ਨੂੰ ਦੇਣ ਦੇਵਾਂਗੇ। ਇਹ ਇੱਕ ਬਹੁਤ ਵੱਡਾ ਜਨ ਅੰਦੋਲਨ ਹੈ ਤੇ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਤੇ ਆਪ ਸਭ ਨੂੰ ਵੀ ਅਪੀਲ ਕਰਦਾ, ਇਹ ਪੰਜਾਬ ਦੀ ਸਾਂਝੀ ਲੜਾਈ ਹੈ, ਹਰ ਇੱਕ ਪੰਜਾਬੀ ਦੀ ਲੜਾਈ ਹੈ, ਇਹ ਕੋਈ ਰਾਜਨੀਤਿਕ ਲੜਾਈ ਨਹੀਂ। ਮੈਂ ਤਾਂ ਆਪਣੇ ਇਲਾਕੇ 'ਚ ਵੀ ਜਿਹੜੇ ਸਾਡੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਆਗੂ ਹੈ, ਉਹਨਾਂ ਨੂੰ ਵੀ ਸੱਦਾ ਦਿੱਤਾ ਤੇ ਆਓ, ਇਹ ਸਾਰੀ ਪਾਰਟੀਆਂ ਨੂੰ, ਹਰ ਇੱਕ ਰਾਜਨੀਤਿਕ ਦਲ ਦਾ ਫਰਜ਼ ਬਣਦਾ, ਇਹ ਪੰਜਾਬ ਦੀ ਲੜਾਈ ਹੈ ਕਿ ਆਪੋ ਇਸ ਆਉਣ, ਇਸ ਯਾਤਰਾ ਦੇ ਵਿੱਚ ਪਿੰਡਾਂ 'ਚ ਆ ਕੇ ਸ਼ਾਮਲ ਹੋਣ ਤੇ ਆਪਣੇ ਆਪਣੇ ਪਿੰਡ ਨੂੰ ਜਿਹੜਾ ਹੈ ਸਾਫ਼ ਕਰਨ। ਬਹੁਤ ਬਹੁਤ ਧੰਨਵਾਦ।
ਬੈਂਸ ਸਾਹਿਬ, ਇੱਕ ਅੰਮ੍ਰਿਤਸਰ ਤੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ।
ਸਾਡੇ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਤੋਂ ਹੋ ਰਹੀ ਹੈ ਤੇ ਸਾਡੀ ਸਰਕਾਰ ਦੀ ਸ਼ੁਰੂਆਤ ਵੀ ਇਸੀ ਧਰਤੀ ਤੋਂ ਹੋਈ ਸੀ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਜਰਨੈਲ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਲੰਗਰੋਏ ਦੀ ਪੰਚਾਇਤ ਨਾਲ ਮਿਲ ਕੇ, ਪਿੰਡ ਵਾਸੀਆਂ ਨਾਲ ਮਿਲ ਕੇ ਇੱਥੋਂ ਦੀ ਅੱਜ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਪੰਜਾਬ ਦੇ ਹਰ ਇੱਕ 13,000 ਪਿੰਡਾਂ ਤੱਕ ਜਾਊਗੀ। ਅੱਜ ਸਾਡੇ ਦੋਨੋਂ ਲੀਡਰ ਸਾਹਿਬਾਨ ਇੱਥੇ ਪਹੁੰਚੇ ਤੇ ਸਾਰੇ ਪਿੰਡ ਦੇ ਵਾਸੀਆਂ ਨਾਲ ਗੱਲ ਕੀਤੀ, ਓਪਨ ਸਟੇਜ ਤੋਂ ਉਹਨਾਂ ਨੂੰ ਮਾਈਕ ਦਿੱਤਾ ਤੇ ਉਹਨਾਂ ਤੋਂ ਫੀਡਬੈਕ ਲਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਤਹੱਈਆ ਕੀਤਾ ਗਿਆ ਕਿ ਪੰਜਾਬ 'ਚੋਂ ਆਪਾਂ ਨਸ਼ਾ ਜੜ੍ਹੋਂ ਖਤਮ ਕਰਨਾ ਹੈ, ਯੁੱਧ ਨਸ਼ੇ ਵਿਰੁੱਧ, ਉਹਦਾ ਕੀ ਫੀਡਬੈਕ ਹੈ। ਤੇ ਤੁਸੀਂ ਸਭ ਵੀ ਉੱਥੇ ਮੌਜੂਦ ਸੀ। ਅੱਜ ਪੂਰੇ ਪੰਜਾਬ ਨੇ ਤੇ ਪੰਜਾਬੀ ਜਿੱਥੇ ਜਿੱਥੇ ਵਸਦੇ ਆ, ਉਹਨੇ ਲਾਈਵ ਸੁਣਿਆ ਕਿ ਕਿਵੇਂ ਪਿੰਡ ਲੰਗਰੋਆ ਜੋ ਪਹਿਲਾਂ ਬਦਨਾਮ ਸੀ ਨਸ਼ੇ ਕਰਕੇ, ਉਹ ਆਪ ਦੱਸਦੇ ਸੀ ਕਿ ਇੱਥੇ ਰਿਸ਼ਤੇ ਨਹੀਂ ਹੁੰਦੇ ਸੀ। ਜੇ ਅਗਰ ਕਦੀ ਵੀ ਕਿਤੇ ਵੀ ਪੰਜਾਬ 'ਚ ਟਰੈਵਲ ਕਰਦੇ ਹੋਏ ਸਾਨੂੰ ਉਹਨਾਂ ਨੂੰ ਕਿਤੇ ਰੋਕ ਲੈਂਦੀ ਸੀ ਪੁਲਿਸ, ਉਹ ਇਹ ਨਹੀਂ ਦੱਸ ਸਕਦੇ ਸੀ ਅਸੀਂ ਲੰਗੜੋਏ ਪਿੰਡ ਤੋਂ ਆ, ਕਿ ਉਹਨਾਂ ਨੂੰ ਲੱਗਦਾ ਸੀ ਕਿ ਇਸ ਪਿੰਡ ਦਾ ਹਰ ਸ਼ਖਸ ਜਿਹੜਾ ਹੈ ਉਹ ਨਸ਼ਾ ਕਰਦਾ ਹੋਊਗਾ ਜਾਂ ਨਸ਼ੇ ਦਾ ਤਸਕਰ ਹੋਊਗਾ। ਅੱਜ ਇਹ ਪਿੰਡ ਟੋਟਲੀ ਕਲੀਨ ਸਾਫ਼ ਹੋ ਚੁੱਕਿਆ। ਬਜ਼ੁਰਗਾਂ, ਬੱਚਿਆਂ, ਸਰਪੰਚ, ਸਾਬਕਾ ਰਿਟਾਇਰਡ EMPLOYEES, ਸਾਡੀ ਬੱਚੀਆਂ, ਬੱਚੇ, ਸਭ ਨੇ ਇਸ ਗੱਲ ਦੀ ਹਾਮੀ ਭਰੀ ਹੈ। ਉਹਨਾਂ ਨੇ ਦੱਸਿਆ ਕਿਵੇਂ ਪੁਲਿਸ ਤੇ ਪ੍ਰਸ਼ਾਸਨ ਨੇ ਪਿਛਲੇ ਮਹੀਨਿਆਂ ਦੇ ਵਿੱਚੋਂ ਇੱਥੋਂ ਨਸ਼ਾ ਤਸਕਰਾਂ ਨੂੰ ਸਾਫ਼ ਕਰ ਦਿੱਤਾ। ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਸੀਗੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਏ ਹੈ, ਉਹਨਾਂ ਨੂੰ ਸਪੋਰਟਸ 'ਚ ਲੈ ਕੇ ਆਏ ਹੈ। ਠੀਕ ਇਸੀ ਤਰ੍ਹਾਂ ਪਿੰਡ ਲੰਗਰੋਏ ਨੂੰ ਇੱਕ ਮਿਸਾਲ ਮੰਨਦੇ ਹੋਏ ਅੱਜ ਸਾਰਾ ਆਮ ਆਦਮੀ ਪਾਰਟੀ, ਸਾਡੇ ਸਰਕਾਰ ਦੇ ਹਰ ਇੱਕ ਵਿਧਾਇਕ, ਸਾਡੇ ਹਰ ਇੱਕ ਮਾਨਯੋਗ ਮੇਰੇ ਮਿਨਿਸਟਰ ਕਲੀਗਸ, ਸਾਡੇ ਮਾਨਯੋਗ ਐਮਪੀ ਸਾਹਿਬਾਨ, ਸਾਡਾ ਸਾਰਾ ਸਰਕਾਰ ਦਾ ਹਰ ਇੱਕ ਸ਼ਖਸ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ, ਸਿਪਾਹੀ ਹੁਣ ਅਗਲੇ ਕਈ ਹਫ਼ਤਿਆਂ ਤੱਕ ਪੰਜਾਬ ਦੇ ਇੱਕ ਇੱਕ ਪਿੰਡ 'ਚ ਜਾਊਗਾ। ਮਕਸਦ ਇਹ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੋਊਗੀ। ਅੱਜ ਤੋਂ ਜਿਹੜੀ ਇਹ ਨਸ਼ਾ ਮੁਕਤੀ ਯਾਤਰਾ ਹੋ ਰਹੀ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੈ, ਇਹ ਇੱਕ ਸਮਾਜਿਕ ਯਾਤਰਾ ਹੈ। ਪੰਜਾਬ ਦੀ ਸਭ ਤੋਂ ਵੱਡੀ ਇਤਿਹਾਸਿਕ ਯਾਤਰਾ ਹੈ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ੍ਹੋਂ ਖਤਮ ਕਰਨ ਦੇ ਲਈ। ਤੇ ਮੈਂ ਅਪੀਲ ਕਰਦਾ ਸਰਕਾਰ ਦੇ ਵੱਲੋਂ ਹਰ ਇੱਕ ਪਿੰਡ ਵਾਸੀਆਂ ਨੂੰ, ਹਰ ਇੱਕ ਪਿੰਡ ਦੀ ਪੰਚਾਇਤ ਨੂੰ, ਯੂਥ ਕਲੱਬਾਂ ਨੂੰ, ਸਾਡੇ ਰਿਟਾਇਰਡ EMPLOYEES ਨੂੰ ਕਿ ਆਓ ਆਪਾਂ ਇਸ ਮੁਹਿੰਮ 'ਚ ਹਿੱਸਾ ਬਣੀਏ। ਸਾਡਾ ਪਿੰਡ, ਜਦੋਂ ਅਸੀਂ ਪਿੰਡ ਨੂੰ ਨਸ਼ੇ ਦੇ ਖਿਲਾਫ ਇੱਕ ਕਿਲ੍ਹਾ ਬਣਾ ਦਿੱਤਾ, ਜਦੋਂ ਇੱਕ ਇੱਕ ਪਿੰਡ ਲੰਗੜੋਏ ਵਾਂਗੂ ਸਾਫ਼ ਹੋ ਗਿਆ, ਤਾਂ ਪੰਜਾਬ ਦੇ ਵਿੱਚੋਂ ਨਸ਼ਾ ਆਪਣੇ ਆਪ ਸਾਫ਼ ਹੋ ਜਾਊਗਾ।